ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਸੱਜਣੋ ਸਾਰਿਆਂ ਦੇ ਜਾਨਵਰ ਤੇ ਘਰ ਪਰਿਵਾਰ ਠੀਕ ਹੋਣਗੇ। ਆਹ ਦੇਖੋ ਭਰਾਵੋ ਯਾਰ ਤਬਾਹੀ, ਇਹ ਹੈ ਘੱਗਰ ਦੀ ਤਬਾਹੀ। ਕੀ ਕਰੇ ਕਿਸਾਨ ਇੱਥੇ ਦੱਸੋ, ਇੱਥੇ ਆ ਕੇ ਕੀ ਕਰੇ, ਇੱਥੇ ਆ ਕੇ ਕੀ ਕਰ ਲੂ ਕਿਸਾਨ, ਦੱਸ ਤਾਂ ਦਿਓ ਮੈਨੂੰ। ਆਹ ਮਾਰ ਪੈਂਦੀ ਇਹਨੂੰ, ਆਹ ਮਾਰ ਪੈ ਗਈ ਨਾ ਜਿਹੜੀ ਇਹਨੂੰ, ਇਹਨੂੰ ਤਾਂ 5 ਤੋਂ 10 ਸਾਲ ਨਹੀਂ ਉੱਠਣ ਦਿੰਦੀ, ਆਪਣੀ ਗਰੰਟੀ ਹੈ। ਐਂ ਜਾਂ ਮੁੰਜਰਾਂ ਤੇ ਆਇਆ ਝੋਨਾ ਦੱਬਦਾ, ਉਹ ਮੁੰਜਰਾਂ ਤੇ ਆਇਆ ਝੋਨਾ ਦੱਬਦਾ ਘੱਗਰ ਨੇ, ਮੁੰਜਰਾਂ ਤੇ ਆਇਆ ਝੋਨਾ ਦੱਬਦਾ ਘੱਗਰ ਨੇ। ਓਏ ਬਾਈ ਮੁੰਜਰਾਂ ਤੇ। ਬੰਨਣ ਤੇ ਬਾਈਆਂ ਨੇ ਯਤਨ ਬਹੁਤ ਲਾ ਰੱਖਿਆ, ਘੱਟੋ ਘੱਟ 2-3 ਹਜ਼ਾਰ ਬੰਦਾ ਹੈ ਤੇ ਭਰਨ ਵਾਲੇ ਬਾਈ ਬਹੁਤ ਹੈ। ਗੱਲ ਕਰ ਯਾਰ, ਆਹ ਬਹੁਤ ਗਲਤ ਹੋਈ ਜਾਂਦਾ ਕੰਮ। ਉਹ ਢਾਣੀ ਵਾਲੇ ਨਾਲ ਬਾਈ ਨਾਲ ਗੱਲ ਹੋਈ ਸੀ, ਉਹ ਕਹਿੰਦਾ ਬਾਈ ਮੈਥੋਂ ਬੋਲਿਆ ਨਹੀਂ ਜਾਂਦਾ। 40 ਤੋਂ 45 ਕਿੱਲੇ ਦੇ ਵਿੱਚ ਆ ਬਾਈ ਦੇ ਨਾਲ ਨਾਲ ਢਾਣੀ ਦੇ। ਕੱਲ੍ਹ ਕਹਿੰਦਾ ਪਾੜ ਬਹੁਤ ਛੋਟਾ ਸੀ, ਕੱਲ੍ਹ ਵੱਜ ਜਾਂਦਾ। ਕੱਲ੍ਹ ਫਿਰ ਮੌਕੇ ਤੇ ਬੰਦੇ ਜੁੜਦੇ ਨਹੀਂ। ਚਲੋ ਵਾਹਿਗੁਰੂ ਮਿਹਰ ਕਰੇ। ਕਹਿੰਦਾ ਜੇ ਹੁਣ ਵੱਜਦਾ ਪਾਣੀ ਤਾਂ ਬਾਈ ਕਹਿੰਦਾ ਬੋਰ ਬਾਰ ਖੋਲ੍ਹ ਕੇ ਅਸੀਂ ਟਪਾ ਦਿਆਂਗੇ ਹਨਾ। ਚਲੋ ਇਹੀ ਅਰਦਾਸ ਕਰਿਓ ਭਰਾਵੋ ਕਿ ਭਰਾ ਦਾ ਝੋਨਾ ਚੋਂ ਪਾਣੀ ਉਤਰ ਜੇ, ਪਾਣੀ ਉਤਰ ਜੇ ਤੇ ਫਸਲ ਜਮਾ ਸਿਰੇ ਤੇ ਆ ਰਹੀ ਹੈ ਯਾਰ। ਇੱਥੇ ਆ ਕੇ ਤਾਂ ਯਾਰ ਬਾਹਲੀ ਮਾਰ ਪੈ ਜਾਂਦੀ ਹੈ ਤੇ ਬਹੁਤ ਜ਼ਿਆਦਾ ਗਲਤ ਕੰਮ ਹੋ ਜਾਂਦਾ। ਵਿੱਚ ਬਾਈ ਆਈ ਵੀ ਜਾਂਦੇ ਆ, ਜਾਈ ਵੀ ਜਾਂਦੇ ਆ, ਜਾਈ ਬਹੁਤ ਜਾਂਦੀ ਹੈ ਸੰਗਤ, ਆਈ ਬਹੁਤ ਜਾਂਦੇ ਆ। ਇਹ ਘੱਗਰ ਇਹਦੇ ਨਾਲ ਆ ਗਿਆ। ਆਹ ਦੇਖੋ ਯਾਰ, ਇਹ ਘੱਗਰ ਆ ਗਿਆ। ਇਹ ਆਪਣੇ ਸਰਦੂਲਗੜ੍ਹ ਤੋਂ ਪਹਿਲਾ ਪਿੰਡ ਹੀ ਚੱਲ ਪੈਂਦਾ ਹਰਿਆਣੇ ਦਾ। ਤੇ ਕੱਲ੍ਹ 1:30 ਵਜੇ ਟੁੱਟ ਗਿਆ ਸੀ ਇੱਧਰ ਪਾਣੀ, ਕਿ ਖੱਡ ਪੈ ਗਈ, ਉਹਦੇ ਕਰਕੇ ਟੁੱਟ ਗਿਆ। ਤੇ ਜਿਹਦਾ ਨਤੀਜਾ ਭੁਗਤ ਰਹੇ ਆ ਬਾਈ ਅੱਜ। ਤਿੰਨ ਪਿੰਡਾਂ ਦੀ, ਚਾਰ ਪਿੰਡਾਂ ਦੀ ਜ਼ਮੀਨ ਆ ਗਈ ਇਹ 'ਚ, ਭੰਡਿਆਰੀ, ਨਾਗੋਕੀ, ਸੰਗਰ, ਨੇਜਾ ਡੱਲਾ। ਆਹ ਦੇਖੋ ਯਾਰ ਕੀ ਬਣੂ ਭਰਾਵੋ ਇਹਨਾਂ ਦਾ, ਕਿਵੇਂ ਦੱਸੋ ਟਾਈਮ ਪਾਸ ਹੋਊਗਾ। ਜਿਹੜੇ ਵਾਹਣਾਂ 'ਚ ਮਹੀਨੇ ਨੂੰ ਮਸ਼ੀਨ ਚੱਲਣੀ ਸੀ ਨਾ, ਉਹਨਾਂ 'ਚ ਅੱਜ ਪਾਣੀ ਫਿਰ ਗਿਆ। ਕਿਹੜੇ ਮੌਕੇ ਤੇ ਆਇਆ ਚੜ੍ਹ ਕੇ ਚੰਦਰਾ ਘੱਗਰ ਇਹ, ਕਿਹੜੇ ਮੌਕੇ ਤੇ ਚੜ੍ਹ ਕੇ ਆਇਆ, ਕਿਹੜੇ ਮੌਕੇ ਤੇ ਚੜ੍ਹ ਕੇ ਆਇਆ ਇਹ।
ਬਾਈ ਜੀ, ਕਿੰਨਾ ਕੁ ਨੁਕਸਾਨ ਹੋ ਗਿਆ ਸੰਧੂ ਸਾਹਿਬ, ਯਾਨੀ ਕਿ ਇੱਥੇ ਬਾਈ?
ਨੁਕਸਾਨ ਤਾਂ ਭਰਾਵਾ ਇਹਨਾਂ ਦਾ ਚਾਰ ਪਿੰਡਾਂ ਦਾ ਹੋ ਗਿਆ। ਚੱਲ ਪ੍ਰਮਾਤਮਾ ਮਿਹਰ ਕਰੇ, ਹਜੇ ਵੱਜ ਜੂਗਾ। ਝੋਨਾ ਜਮਾ ਪੱਕਣ ਤੇ ਆ, ਜਿਹੜੇ 'ਚ ਮਸ਼ੀਨ ਚੱਲਣੀ ਸੀ ਨਾ ਇੱਕ ਮਹੀਨੇ ਨੂੰ, ਉਹ 'ਚ ਅੱਜ ਪਾਣੀ ਚੱਲਦਾ। ਇੰਨਾ ਘੱਗਰ ਦਾ ਕਹਿਰ ਕਰਿਆ ਨੇ। ਆਹ ਦੇਖੋ ਘੱਗਰ ਯਾਰ ਤਬਾਹੀ ਕਰਕੇ ਆ ਜਾਊਗਾ ਤਾਂ ਮੌਜ ਨਾਲ। ਗੱਲ ਕਰੇ ਵਿਚਾਰੇ 5 ਤੋਂ 10 ਸਾਲ ਮਾਰੇ ਜਾਣਗੇ। ਇਹਨਾਂ ਦਾ ਟਾਈਮ ਪਾਸ ਨਹੀਂ ਹੋਣਾ। ਕਿਸੇ ਨੇ ਵਿਆਹ ਕਰਨਾ, ਕੋਈ ਟਰੈਕਟਰ ਲੈਣਾ, ਕਿਸੇ ਨੇ ਕੋਈ ਘਰ ਪਾਉਣਾ। ਉਹ ਢਾਣੀ ਹੈ ਬਾਈ ਦੇ ਸਾਹਮਣੇ, ਮੈਂ ਕਰੀ ਸੀ ਗੱਲ ਉਹਦੇ ਨਾਲ, ਉਹ ਬਾਈ ਕਹਿੰਦਾ ਯਾਰ ਮੈਥੋਂ ਬੋਲਿਆ ਨਹੀਂ ਜਾਂਦਾ ਬਾਈ। 40 ਤੋਂ 45 ਕਿੱਲੇ ਕਹਿੰਦਾ ਮੇਰੇ ਦੇ ਵਿੱਚ ਹੈ, ਜਿਹੜਾ ਵਿੱਚ ਵਾਹਣਾ ਉਹਦੇ ਵਿੱਚ ਮੇਰਾ ਕਹਿੰਦਾ 4 ਕਿੱਲੇ ਹੈ, ਜਿਹੜਿਆਂ 'ਚ 2 ਕਿੱਲੇ ਵਿੱਚ ਸਮੇਟ ਕੇ ਲੈ ਗਈ, ਵੱਢ ਕੇ ਲੈ ਗਈ। ਕੱਲ ਕਹਿੰਦਾ ਸੀ ਬੰਦੇ 10 ਸੀ, ਕੱਲ ਬਣ ਗਈ।
ਬਣ ਗਈ, ਆ ਜਾ, ਖੜ ਜਾ।
ਕੱਲ ਜੇ ਕਿਤੇ ਕਹਿੰਦਾ 20-30 ਬੰਦੇ ਹੋ ਜਾਂਦੇ ਨਾ, ਮੌਕੇ ਤੇ ਬੰਨਿਆ ਜਾਂਦਾ, ਖੱਡ ਖੁੱਲੀ ਸਿਰਫ ਇੱਕ, ਕਿਉਂਕਿ ਵਿੱਚ ਜ਼ਮੀਨ ਹੈ ਇਹਦੇ, ਜ਼ਮੀਨ ਨੂੰ ਜ਼ਮੀਨ 'ਚ ਟੁੱਟਿਆ ਸੀ, ਬਰਾਬਰ ਸੀਗਾ, ਕੋਈ ਬਾਹਲਾ ਵੱਡਾ ਰੌਲਾ ਨਹੀਂ ਸੀਗਾ। ਗੱਲ ਕਰ ਵੱਜ ਜਾਂਦਾ ਭਰਾਵੋ, ਮੌਕੇ ਤੇ ਨਹੀਂ ਬੰਦੇ ਇਕੱਠੇ ਹੋਏ। ਅੱਜ ਸੰਗਤ ਇੰਨੀ ਹੋ ਗਈ, ਮੈਨੂੰ ਲੱਗਦਾ 2-3 ਹਜ਼ਾਰ ਬੰਦਾ ਹੋ ਗਿਆ ਇੱਥੇ। ਬਹੁਤ ਗੱਟੇ ਭਰੇ ਜਾਂਦੇ ਆ, ਬਹੁਤ ਜਾਈ ਜਾਂਦੇ ਆ, ਬਹੁਤ ਆਈ ਜਾਂਦੇ ਆ। ਵੀਰਾਂ ਦੀ ਧੰਨਵਾਦ ਹੈ। ਚਾਰ ਪਿੰਡਾਂ ਦਾ ਰਕਬਾ ਆ ਗਿਆ ਬਾਈ, ਦਿਖਾ ਦੀ ਇਧਰ ਸਾਹਮਣੇ ਸਾਰਾ। ਉਹ ਭੰਡਿਆਰੀ ਤਾਈਂ ਭਰ ਗਿਆ ਬਾਈ, ਜ਼ੂਮ ਕਰਕੇ ਦਿਖਾ ਦੀ। ਆਹੀ ਪਿੰਡ ਆ ਬਾਈ ਸਾਡਾ?
ਨਹੀਂ, ਆਪਣਾ ਕਰਨੌਲੀ ਹੈ ਬਾਈ।
ਅੱਛਾ, ਉੱਥੋਂ ਆਏ ਹੋ? ਆ ਦੇਖ ਬਾਈ ਯਾਰ।
ਕਰਨੌਲੀ ਤੋਂ ਬਈ ਬੰਨਾ ਨੱਕਾ ਬੰਨਣ ਦੇ ਮਾਰੇ ਆਏ ਹੋ?
ਦੇਖ ਬਾਈ ਮਿਹਨਤ ਕਿੱਡੀ ਦੂਰੋਂ।
ਹਾਂਜੀ ਹਾਂਜੀ।
ਬਣਾਉਣ ਦੇ ਮਾਰੇ।
ਦੇਖ ਬਾਈ ਯਾਰ ਜਜ਼ਬਾ ਦੇਖ
ਅੱਛਾ,
ਉਹ ਅੱਧਾ ਰਹਿ ਗਿਆ ਬਾਈ, ਅੱਧਾ ਰਹਿ ਗਿਆ।
ਬਾਈ।
ਅੱਧਾ
ਅੱਛਾ ਬਾਜੂ
ਹਾਂ, ਬਾਜੂ ਬਾਈ।
ਬਾਈ।
ਬਚ ਲੈਣਗੇ।
ਜਦੋਂ ਬਾਈ ਦੇਖੋ ਯਾਰ, ਇੱਕ ਮੋਢੇ ਨਾਲ ਮੋਢਾ ਲਾ ਕੇ ਖੜ ਗਏ ਨਾ,
ਹਾਂ, ਖੜਨਾ ਚਾਹੀਦਾ
ਹੋਰ ਯਾਰ ਜਵਾਬ
ਤਾਂ ਜਿਹੜੇ ਨੱਕੇ ਰਹਿੰਦੇ ਕਿੱਥੇ ਆ ਨਾ।
ਨੱਕੇ।
ਰਹਿੰਦੇ ਕਿੱਥੇ ਆ?
ਹਾਂ
ਬਹੁਤ ਸੰਗਤ ਆ ਗਈ, ਬਹੁਤ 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 ਜ਼ਿਆਦਾ।
ਬਾਹਲੀ ਸੰਗਤ ਆ ਬਾਈ ਨਾ।
ਹਾਂ,
ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ ਜ਼ਿਆਦਾ ਭਰਾਵਾ।
ਹਾਂ, ਬਹੁਤ ਬਹੁਤ ਸੰਗਤ ਆ ਗਈ, ਬਹੁਤ ਜ਼ਿਆਦਾ।
ਸਾਡਾ ਵੀ ਪਿੰਡ ਬਾਈ ਨਾਲ ਹੀ ਆ ਗਿਆ ਰੋਡ।
ਰਿਸ਼ਤੇਦਾਰ
ਠੀਕ ਹੈ ਜੀ, ਠੀਕ ਹੈ। ਆਪਣੇ ਸਹੁਰੇ ਨੇ ਬਣਿਆ ਪਨਿਆਰੀ।
ਤੁਹਾਡੇ ਪਿੰਡੋਂ ਬਾਈ ਕਿੰਨੀ ਕੁ ਸੰਗਤ ਆ ਗਈ ਫਿਰ?
ਨਾ ਨਾ ਬਈ, ਮੈਂ ਤਾਂ ਸਹੁਰਿਆਂ ਤੇ ਆਇਆ ਹੋਇਆ ਜੀ, ਆਪਣੇ ਸਹੁਰੇ ਆਇਆ
ਅੱਛਾ, ਸਹੁਰੇ ਤੇ ਆ ਗਿਆ ਤੇ ਦੇਖ ਲੈ ਬਾਈ, ਸਹੁਰੇ ਆ ਕੇ ਵੀ ਯਾਰ ਲੱਗ ਰਿਹਾ ਹਨਾ।
ਆਪਣਾ। ਹਾਂ ਹਾਂ, ਵੇ ਸਹੁਰੇ ਤੇ ਆਏ।
ਇਹ ਤੇਰਾ ਬਾਈ ਧੰਨਵਾਦ ਆ ਬਹੁਤ ਬਹੁਤ ਜ਼ਿਆਦਾ ਨਾ। ਨਹੀਂ ਅਗਲਾ ਕਹਿੰਦਾ ਮੈਂ ਕੀ ਲੈਣਾ ਯਾਰ ਹਨਾ, ਸਹੁਰੇ ਆਇਆ ਮੈਂ।
ਹਾਂ,
ਕਿੰਨਾ ਕੁ ਜਾਣੀ ਕਿ ਤੁਹਾਡੇ ਰਿਸ਼ਤੇਦਾਰਾਂ ਦੀ ਬਾਹਣ ਆਇਆ ਹੋਊ ਇੱਕ ਮਾਰ ਦੇ ਵਿੱਚ ਕਿ ਬਚਤ ਰਹੇਗੀ?
ਨਾ ਨਾ, ਬਾਹਰ ਨਹੀਂ ਹੈਗਾ ਬਾਈ ਆਪਣਾ ਤਾਂ, ਆਪਾਂ ਰਮਦਾਸੀਆਂ ਸਿੱਖਾਂ ਦੇ ਮੁੰਡੇ ਆ
ਅੱਛਾ,
ਠੀਕ ਹੈ,
ਤੇ ਆਪਣੇ ਘਰ ਨੇ, ਵੈਸੇ ਸਾਲੇ ਨੇ ਆਪਣੇ ਦੋਨੇ ਬਾਹਰ ਗਏ ਹੋਏ ਨੇ।
ਚੱਲ ਬਾਣ ਹੋਵੇ ਨਾ ਹੋਵੇ ਬਾਈ ਯਾਰ, ਹੈ ਬਾਈ
ਹਾਂ, ਆਪਣਾ ਯਾਰ ਇੱਕ ਐ ਸੀਗਾ ਸੇਵਾ ਕਰੀਏ ਜੇ
ਬਾਣ ਹੋਵੇ ਨਾ ਹੋਵੇ ਯਾਰ,
ਇਹ ਬਈ
ਹੋਰ ਬਾਹਰ ਨਾਲ ਨਹੀਂ ਆਪਣਾ।
ਕਿਸੇ ਦਾ ਬਚਾਉਣਾ ਆਪਾਂ ਨਾ।
ਹਾਂ, ਆਪਾਂ ਨੂੰ ਐ ਵੀ ਅੱਧਾ ਰਹਿ ਗਿਆ ਵੀ ਇਹ ਵੀ ਥੋੜਾ ਹੁਣ ਫੋਨ ਫੜਨ ਜੋਗਾ ਕੋਈ ਹੋਰ ਹੈ ਨਹੀਂ ਸੀ। ਮੈਂ ਚੱਲ ਆਪਾਂ ਇੱਕ ਵਾਰੀ ਚੱਲਦੇ ਹਾਂ।
ਚੱਲ ਵਧੀਆ ਬਈ, ਇੰਨੀ ਇੰਨੀ ਮਿਹਨਤ ਲੱਗ ਗਈ ਨਾ ਸਾਰਿਆਂ ਦੀ।
ਹਾਂ, ਸਵੇਰੇ ਆਏ ਆ, 8 ਵਜੇ ਦੇ ਆਏ ਆ, ਸਵੇਰੇ 8 ਵਜੇ ਆ ਗਏ ਸੀ ਇੱਥੇ।
ਠੀਕ ਹੈ,
ਉਦੋਂ ਬਾਅਦ ਤਾਂ ਹੁਣ ਤਾਂ ਵਾਧੂ ਬਹੁਤ ਜਨਤਾ ਹੋ ਗਈ, ਹੁਣ ਤਾਂ ਬਹੁਤ ਜ਼ਿਆਦਾ, ਮਤਲਬ ਅੱਧਾ ਲੈ ਗਏ, ਅੱਧਾ ਰਹਿ ਗਿਆ।
ਨਹੀਂ ਜਨਤਾ ਬਹੁਤ ਆ ਗਈ ਬਾਈ। ਵੱਜ ਹੋਊਗਾ ਨਾ, ਵੱਜ ਬਾਈ ਨਾ,
ਬਹੁਤ ਘੱਟ ਹੈ।
ਹਾਂ, ਗੱਟੇ, ਮੈਂ ਕਿਹਾ ਗੱਟਾ ਬਹੁਤ ਪਿਆ, ਗੱਟਾ ਵੀ ਬਹੁਤ ਹੈ।
ਗੱਟੇ ਬਹੁਤ ਹੋ ਗੱਟੇ।
ਬਾਕੀ ਸੇਵਾ ਬਹੁਤ ਕਰ ਰਹੇ ਲੋਕ, ਬਹੁਤ ਜ਼ਿਆਦਾ ਲੋਕ ਸੇਵਾ ਕਰ।
ਸੇਵਾ ਬਹੁਤ ਕਰ ਰਿਹਾ, ਕੋਈ ਕੁਛ ਲਈ ਆਉਂਦਾ, ਕੋਈ ਕੁਛ ਲਈ ਆਉਂਦਾ, ਕੋਈ ਚਾਹ ਲਈ ਆਉਂਦਾ ਨਾ, ਕੋਈ ਠੰਡਾ ਕੋਈ ਲਈ ਆਉਂਦਾ ਕੁਛ ਨਾ।
ਹਾਂ, ਚਾਹ ਲਈ ਆਉਂਦਾ, ਲੰਗਰ ਲਈ ਆਉਂਦਾ, ਚਾਹ ਬਸ।
ਨਹੀਂ ਵਧੀਆ ਬਈ, ਰਲ ਮਿਲ ਕੇ ਬਾਈ, ਧੰਨਵਾਦ ਬਾਈ ਬਹੁਤ ਬਹੁਤ।
ਬਾਬੇ ਦੀ ਕਹਿੰਦੇ ਨੇ ਵੀ ਜਿੱਥੇ ਬਾਬਾ ਨੁਕਸਾਨ ਕਰਦਾ ਉੱਥੇ
ਜਿਉਂਦਾ ਵਸਦਾ ਰਹੇ ਭਰਾਵਾ, ਪਰਮਾਤਮਾ ਤੇਰੀ ਲੰਮੀ ਉਮਰ ਕਰੇ, ਜਿਹੜਾ ਤੂੰ ਐਡੀ ਬਾਟ ਆ ਕੇ ਇੱਥੇ ਲੱਗ ਰਿਹਾ। ਇਹ ਦੇਖੋ ਤਿੰਨੇ ਜਣੇ ਆਏ ਸੀ, ਮਾਸ਼ਾ ਆ ਗਿਆ ਸੀ ਆਪਣਾ, ਪ੍ਰਗਟ ਸੰਧੂ ਆ ਗਿਆ ਸੀ। ਕੀ ਹਾਲ ਆ ਬਾਈ ਹਾਲਾਤ ਬਾਈਆਂ ਦੇ ਯਾਰ ਵਿਚਾਰਿਆਂ ਦੇ ਇਹਨਾਂ ਦੇ?
ਹਾਲਾਤ ਬਈ ਤੁਸੀਂ ਦੇਖ ਹੀ ਰਹੇ ਹੋ, ਇਹਦੇ ਉੱਤੇ ਹਾਲਾਤ ਕੀ ਮਾੜੇ ਹੋਣਗੇ ਨਾ ਸੰਧੂ ਸਾਹਿਬ।
ਹੋਰ ਯਾਰ ਬਹੁਤ ਮਾੜਾ ਕੰਮ ਆ ਨਾ।
ਕਿੰਨਾ ਬਾਹਨ ਨੁਕਸਾਨ ਹੋਇਆ, ਕਿੰਨੇ ਕਿੰਨੇ ਸੋਹਣੇ ਝੋਨੇ ਬਈ। ਮੈਂ ਆਪਾਂ ਨੱਕੇ ਤੇ ਜਾ ਕੇ ਮੈਂ ਵੀਡੀਓ ਵੇਖੀ ਹੈ ਬਾਈ, ਇੱਕ ਝੋਨਾ ਵੇਖਿਆ ਨੱਕੇ ਤੇ ਜਾ ਕੇ, ਮੈਂ ਆਪਣੇ ਚੈਨਲ ਦੇ ਵਿੱਚ ਬਣਾਈ ਹੈ ਵੀਡੀਓ, ਲੈਤੀ ਹੈ।
ਅੱਛਾ ਅੱਛਾ,
ਉਸ ਨੱਕੇ ਦੇ ਉੱਤੇ ਨਾ ਝੋਨਾ ਇਹ ਪੱਕਿਆ ਪਿਆ ਜਮਾਂ, ਜਿਵੇਂ 5 ਦਿਨਾਂ ਨੂੰ ਮਸ਼ੀਨ ਚੱਲ ਜੇ।
ਵੱਢਣ ਵਾਲੇ ਹੋ ਰਿਹਾ ਨਾ, ਵਿੱਚ ਤਾਂ ਵੱਢਣ ਵਾਲੇ ਹੋ ਰਿਹਾ,
ਤੇ ਯਾਰ ਉਹ ਉਸ ਝੋਨੇ ਦੇ ਜਦੋਂ ਪਾਣੀ ਫਿਰਦਾ ਦੇਖਿਆ ਯਾਰ, ਇੱਕ ਮਨ ਖਰਾਬ ਹੋ ਜਾਂਦਾ ਬੰਦੇ ਦਾ ਜਦੋਂ ਫਸਲ ਐਡੀ ਵਧੀਆ ਫਸਲ, ਪੱਕੀ ਫਸਲ ਤੇ ਜਦੋਂ ਪਾਣੀ ਫਿਰ ਜਾਂਦਾ ਨਾ।
ਪਾਣੀ ਫਿਰ ਜਾਂਦਾ,
ਕਹਿੰਦੇ ਨਹੀਂ ਹੁੰਦੇ ਉਹ ਵੀ ਇਹ ਜ਼ਖਮ ਦੇ ਉੱਤੇ ਮਿਰਚਾਂ ਭੁੱਕਾਂਗੇ ਤਾਂ ਉਹ ਲੱਗਦੀਆਂ ਨੇ ਹਨਾ। ਤੇ ਉਹ ਮਿਰਚਾਂ ਭੁੱਕਣ ਵਾਲੀ ਗੱਲ ਕਰਤੀ ਰੱਬ ਨੇ ਹਨਾ।
ਲੱਗਦੀਆਂ, ਉਹ ਕੰਮ ਹੋ ਗਿਆ ਨਾ।
ਤੇ ਉਹ ਮਿਰਚਾਂ ਭੁੱਕੀਆਂ ਨੇ, ਉਹ ਕਦੀਆਂ ਚੁਭਣਗੀਆਂ, ਹੁਣ ਪਤਾ ਨਹੀਂ ਕਿੰਨਾ ਟਾਈਮ ਚੁਭਣਗੀਆਂ ਉਹ ਮਿਰਚਾਂ।
ਚੱਲਣੀ ਕਿਰਪੈਨ ਸੀ, ਇਹ 'ਚ ਚੱਲਦਾ ਪਾਣੀ ਆ,
ਇਹ ਨਹੀਂ ਹੈਗਾ ਵੀ ਐਤਕੀ ਬਸ ਐਤਕੀ ਨਾਲੀ ਟੁੱਟ ਗਈ ਤੇ ਐਤਕੀ ਬਸ ਚੁਭ ਹਟਣਗੀਆਂ।
ਚੋਬਣਗੀਆਂ।
ਉਹ ਮਿਰਚਾਂ ਜ਼ਖਮ ਆ ਜਿਹੜੇ, ਜ਼ਖਮ ਬਹੁਤ ਲੰਮੇ ਚੱਲਦੇ ਹੁੰਦੇ ਆ ਨਾ।
ਊਂ ਖਰ
ਹਾਂ ਹਾਂ
ਬਾਈ ਬੰਨ ਲੈਣਗੇ। ਉਹ ਬਾਈ ਕਹਿੰਦਾ ਵਿੱਚ ਅਸੀਂ ਬੋਰ ਖੋਲ ਦਿਆਂਗੇ, ਜ਼ਮੀਨ ਪੀ ਜੂ ਸਾਡੀ ਪਾਣੀ ਸਾਰਾ।
ਹਾਂ, ਉਹ ਤਾਂ ਹੁੰਦੀ ਹੈ।
ਹਾਂ
ਬਾਕੀ ਭਰਾਵੋ ਜੋ ਕੁਝ ਹੈ ਨਾ ਮਿਹਨਤ ਨੱਕਾ ਵਾਜੇ ਪ੍ਰਮਾਤਮਾ ਕਰੇ ਸੱਚੇ ਪਾਤਸ਼ਾਹ, ਜਿਵੇਂ ਇੰਨੇ ਸੰਗਤ ਜੁੜੀ ਆ, ਬਾਹਰੋਂ ਵੀ ਆ ਰਹੇ ਆ ਭਰਾ, ਬਾਹਰੋਂ ਵੀ ਆ ਰਹੇ ਬਾਈ, ਮੋਢਾ ਨਾਲ ਮੋਢਾ ਲਾਈ ਜਾਂਦੇ ਆ, ਸਾਥ ਦੇਈ ਜਾਂਦੇ ਆ, ਕੋਈ ਗੱਟੇ ਭਰੀ ਜਾਂਦਾ, ਕੋਈ ਚੱਕ ਚੱਕ ਅੰਦਰ ਲਿਜਾਈ ਜਾਂਦਾ, ਕੋਈ ਮੋਹੜੀਆਂ ਖਿੱਚੀ ਜਾਂਦਾ, ਕੋਈ ਵਿਚਾਰਾ ਮੇਰੇ ਵਰਗਾ ਮਾਤੜਾ ਜਿਹੜਾ ਕੁਝ ਨਹੀਂ ਕਰ ਸਕਦਾ ਉਹ ਚਾਹ ਪਿਆਈ ਜਾਂਦਾ ਹਨਾ।
ਚੱਲ ਮਿਹਨਤ ਪੱਲੇ ਪੈ ਜੇ ਵਿਚਾਰਿਆਂ ਦੀ, ਬਹੁਤ ਜ਼ਿਆਦਾ ਸਟਰਗਲ ਕਰਿਆ ਬਾਈਆਂ ਨੇ। ਸੰਗਤ ਬਹੁਤ ਆ ਗਈ ਸੀ ਨਾ, ਸਾਰੇ ਲੱਗ ਰਹੇ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ। ਹੂੰ ਨਹੀਂ, ਬਹੁਤ ਵਧੀਆ ਕੰਮ ਆ।
ਅੱਡੋ ਅੱਡ ਆਪਦੀਆਂ ਡਿਊਟੀਆਂ ਸੰਭਾਲ ਰੱਖੀਆਂ ਸਾਰਿਆਂ ਨੂੰ, ਪਰਮਾਤਮਾ ਯਾਰ ਤੰਦਰੁਸਤੀਆਂ ਬਖਸ਼ੇ ਯਾਰ, ਨਾਲ ਸਾਥ ਦਿੱਤਾ ਗਾ ਪਰਮਾਤਮਾ ਉਹਨਾਂ ਨੂੰ ਯਾਰ ਹਨਾ, ਚੜ੍ਹਦੀ ਕਲਾ ਬਖਸ਼ੇ ਤੇ ਨੱਕਾ ਬਾਜੇ, ਆਪਾਂ ਤਾਂ ਇਹੀ ਕਹਿੰਦੇ ਆ।
ਹਾਂ, ਵੱਜ ਜਾ ਮੌਸਮ ਖਰਾਬ ਹੋਣ ਤੋਂ ਪਹਿਲਾਂ ਪਹਿਲਾਂ ਤੇ। ਹਾਂ, ਓਕੇ ਬਾਈ।
ਧੰਨਵਾਦ ਬਾਈ।
ਲੈ ਭਰਾਵੋ ਸੱਜਣੋ, ਤੁਹਾਨੂੰ ਦਿਖਾਤੇ ਹਾਲਾਤ। ਇਹ 5-4 ਕਿਲੋਮੀਟਰ ਤੁਰ ਕੇ ਆਏ ਆ ਭੰਡਿਆਰੀ ਤੋਂ ਇਹ ਬੰਨ ਤੇ, ਕਿਉਂਕਿ ਮੋਟਰਸਾਈਕਲ ਇੱਧਰ ਆਉਂਦੇ ਨਹੀਂ ਸੀ। ਮੋਟਰਸਾਈਕਲ ਤਾਂ ਨਹੀਂ ਲਿਆਉਂਦੇ ਸੀ ਬਾਈ, ਡਿੱਕਾ ਲੱਗਦਾ ਸੀ ਨਾ। ਆਪਣੇ ਵਰਗੇ ਹੁੰਦੇ ਆ ਸਾਰੇ। ਆਪਾਂ ਵੀ ਲਵਾਏ ਬਾਈਆਂ ਨਾਲ ਘੰਟਾ ਜਿੰਨੇ ਜੋਗੇ ਸੀਗੇ, ਜਿੰਨਾ ਕੁ ਆਪਣੇ ਕੋਲ ਟਾਈਮ ਬਚਿਆ ਸੀ।
ਘੱਗਰ ਜੋ ਕਿ ਭੰਡਿਆਰੀ ਬਸਤੀ ਭਰਾਵੋ, ਕਾਫੀ ਬਾਹਰ ਫਸਲ ਨਹੀਂ ਬਚੀ, ਨੁਕਸਾਨ ਬਹੁਤ ਜ਼ਿਆਦਾ ਹੋਇਆ, ਕਈ ਝੋਨੇ ਡੁੱਬ ਗਏ ਤੇ ਕਈ ਫਸਲਾਂ ਤਾਂ ਦੇਖੋ ਯਾਰ ਜੀਰੀ
ਆਹ ਦੇਖੋ ਯਾਰ, ਡੁੱਬਦੀ ਜਾਂਦੀ ਹੈ, ਇਹਦਾ ਸਾਹ ਘੁੱਟਦਾ ਜਾਂਦਾ, ਹੁਣ ਥੋੜ੍ਹਾ ਰਹਿ ਗਿਆ। ਬਾਕੀ ਪ੍ਰਮਾਤਮਾ ਮਿਹਰ ਕਰੇ, ਵਿਚਾਰਿਆਂ ਨੂੰ ਬਲ ਬਖਸ਼ੇ ਬੰਨਣ ਦਾ। ਬੰਨ ਲੈਣਗੇ, ਗੱਲ ਕਰ ਬਾਈ, ਕੋਈ ਚੱਕਰ ਨਹੀਂ, ਬੰਨ ਤਾਂ ਲੈਣਗੇ।
ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਗੱਲ ਕਰ, ਪਾਣੀ ਬਹੁਤ ਫਿਰ ਗਿਆ। ਉਹ ਬਾਈ ਕਹਿੰਦਾ ਬੋਰ ਬਾਰ ਖੋਲ ਕੇ ਕੋਈ ਨਹੀਂ ਬਾਈ, ਪੀ ਜੂ ਜ਼ਮੀਨ, ਕੋਈ ਚੱਕਰ ਨਹੀਂ।
ਆਪਾਂ ਗੱਲਬਾਤ ਇਹ ਲੱਗ ਰਹੇ ਨੇ ਬਹੁਤ ਦੂਰੋਂ
ਗੱਲ ਕਰ, ਕਹਿੰਦਾ ਵੱਜ ਜੇ। ਬਾਕੀ ਕੱਲ ਬੰਦੇ ਉਹ ਘੱਟ ਸੀ ਭਰਾਵੋ, ਇੱਕ ਦੂਜੇ ਦੇ ਨਾ ਨਾਲ ਲੱਗ ਜਾਇਆ ਕਰੋ, ਐਂ ਚੱਲਣਾ ਪਊ।
ਤੇ ਬਹੁਤ ਦੂਰੋਂ।
ਇਹ ਘੱਗਰ ਐ ਨਹੀਂ ਵੱਜਦਾ ਬਾਈ, ਇਕੱਲੇ ਬੰਦੇ ਤੋਂ ਨਹੀਂ ਵੱਜਦਾ ਘੱਗਰ ਇਹ। ਉਹ ਕਹਿੰਦਾ ਕੱਲ ਅਸੀਂ ਬਈ 10 ਬੰਦੇ ਸੀ, ਕੋਈ 11ਵਾਂ ਬੰਦਾ ਨਹੀਂ ਸੀ, ਨਹੀਂ ਤਾਂ ਅਸੀਂ ਕੱਲ੍ਹ ਹੀ ਬੰਨ ਲੈਂਦੇ। ਖੱਡ ਖੋਲੀ ਸੀ ਇੱਕ ਸਿਰਫ। ਬਾਕੀ ਸ਼ੇਅਰ ਲਾਜ਼ਮੀ ਕਰ ਦਿਓ ਭਰਾਵੋ, ਜਿਹੜਾ ਸਾਰੀ ਦੁਨੀਆ ਤੇ ਪਤਾ ਲੱਗ ਜੇ ਵੀ ਇਹ ਘੱਗਰ ਨੇ ਕੀ ਤਬਾਹੀ ਮਚਾਈ ਐ ਐਤਕੀ, ਕੀ ਪੰਜਾਬ ਦਾ ਹਾਲ ਹੋਇਆ। ਇਹ ਹਰਿਆਣੇ ਦਾ ਪਹਿਲਾ ਪਿੰਡ ਆ ਗਿਆ ਸਰਸੇ ਦਾ, ਭੰਡਿਆਰੀ ਪਿੰਡ ਹੈ, ਆਪਣੇ sardulgarh ਤੋਂ 5 ਕਿਲੋਮੀਟਰ ਅੱਗੇ ਆ ਜਾਂਦਾ ਹੈ। ਉੱਥੇ ਆਹ ਕੰਮ ਹੋ ਗਿਆ ਅੱਜ। ਬਾਕੀ ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ। ਇਹਨਾਂ ਲਈ ਅਰਦਾਸ ਕਰਿਓ ਭਰਾਵੋ, ਇਹਨਾਂ ਦਾ ਪਾਣੀ ਵੱਜ ਜੇ ਤੇ ਬਾਕੀ ਇਹਨਾਂ ਦਾ ਪਾਣੀ ਸੁੱਕ ਜੇ, ਝੋਨੇ ਉਵੇਂ ਜੇਕਰ ਹੋ ਜਾਣ। ਧੰਨਵਾਦ ਬਾਈ, ਓਕੇ।